ਹਾਂਜੀ, ਆਪਾਂ ਜੀ ਅਦਰਕ ਤੇ ਗੁੜ ਦੀ ਜਿਹੜੀ ਸਵੀਟ ਬਣਾਈ ਹੈਗੀ ਆ ਕੈਂਡੀ, ਇਹ ਜੀ ਬਹੁਤ ਹੀ ਵਧੀਆ ਬਣੀ ਹੈਗੀ ਆ ਤੇ ਇਹਦੇ ਉੱਤੇ ਆਪਾਂ ਥੋੜ੍ਹੀ ਜਿਹੀ ਜਿਹੜੀ ਪਾਊਡਰ ਸ਼ੂਗਰ ਆ ਉਹ ਸਪ੍ਰਿੰਕਲ ਕੀਤੀ ਹੈਗੀ ਆ। ਇਹ ਜੀ ਬਹੁਤ ਵਧੀਆ ਘਰੇਲੂ ਨੁਸਖਾ ਹੈਗਾ ਆ, ਆਪਣੇ ਨੂੰ ਖੰਘ ਜ਼ੁਕਾਮ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈਗਾ। ਤੁਸੀਂ ਜ਼ਰੂਰ ਬਣਾਉਣਾ ਜੀ, ਘਰ ਦੇ ਵਿੱਚ ਬਣਾ ਕੇ ਰੱਖਣਾ ਤੇ ਬੱਚਿਆਂ ਨੂੰ ਵੀ ਦੇ ਸਕਦੇ ਆ। ਚਲੋ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਆਪਾਂ ਇਹਨੂੰ ਕਿਸ ਤਰ੍ਹਾਂ ਬਣਾਇਆ ਹੈਗਾ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਜੀ ਤੁਹਾਡਾ Ontario Garden & Kitchen ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਰਹੋ। ਹਾਂਜੀ, ਅੱਜ ਹੀ ਆਪਾਂ ਰੈਸਪੀ ਦੇ ਵਿੱਚ ਬਣਾ ਰਹੇ ਹਾਂ ਅਦਰਕ ਤੇ ਗੁੜ ਤੋਂ ਇਹਦੀ ਆਪਾਂ ਜੀ ਮਠਿਆਈ ਬਣਾਵਾਂਗੇ, ਜਿਹੜੀ ਕਿ ਖੰਘ ਜ਼ੁਕਾਮ ਤੇ ਰੇਸ਼ੇ ਵਾਸਤੇ ਬਹੁਤ ਹੀ ਜ਼ਿਆਦਾ ਕਾਰਗਰ ਇਹ ਘਰੇਲੂ ਨੁਸਖਾ ਹੈਗਾ ਆ। ਇਹ ਬਣਾਉਣ ਲਈ ਜੀ ਆਪਾਂ ਲਿਆ ਹੈਗਾ ਆ 250 ਗ੍ਰਾਮ ਜਿਹੜਾ ਆਪਾਂ ਅਦਰਕ ਲਿਆ, ਇਹਨੂੰ ਆਪਾਂ ਵਾਸ਼ ਕਰਕੇ ਤੇ ਛਿੱਲ ਲਿਆ ਹੈਗਾ ਆ। ਤੇ 300 ਗ੍ਰਾਮ ਆਪਾਂ ਗੁੜ ਲਿਆ ਹੈਗਾ, ਵਿੱਚ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਸ਼ੂਗਰ ਵੀ ਪਾਵਾਂਗੇ ਵਾਈਟ ਜਿਹੜੀ ਹੈਗੀ ਆ। ਤੀਜਾ ਹਿੱਸਾ ਆਪਾਂ ਸ਼ੂਗਰ ਦਾ ਪਾਣਾ ਹੈਗਾ। ਇਹਦੇ ਵਿੱਚ ਜੀ ਆਪਾਂ ਇਹ ਕਾਲੀ ਮਿਰਚ ਪਾਵਾਂਗੇ 1 ਚਮਚਾ ਤੇ ਸੁੰਢ ਜਿੰਜਰ ਪਾਊਡਰ ਜਿਹੜਾ 1 ਚਮਚਾ ਪਾਵਾਂਗੇ, 1 ਚਮਚਾ ਹੀ ਆਪਾਂ ਹਲਦੀ ਪਾਊਡਰ ਪਾਵਾਂਗੇ। ਜੇ ਤੁਹਾਡੇ ਕੋਲ ਕੱਚੀ ਹਲਦੀ ਹੈਗੀ ਤਾਂ ਤੁਸੀਂ ਉਹ ਵੀ ਕੱਦੂਕਸ਼ ਕਰਕੇ ਪਾ ਸਕਦੇ ਆ, ਜੇ ਨਹੀਂ ਤਾਂ ਤੁਸੀਂ ਪਾਊਡਰ ਵਾਲੀ ਹਲਦੀ ਯੂਜ਼ ਕਰ ਸਕਦੇ ਆ। ਹੁਣ ਜੀ ਆਪਾਂ ਜਿਹੜਾ ਆਪਣਾ ਅਦਰਕ ਹੈਗਾ, ਇਹਨੂੰ ਆਪਾਂ ਤੁਸੀਂ ਕੱਦੂਕਸ਼ ਨਾ ਕਰ ਲਓ, ਜਿੱਦਾਂ ਮਰਜ਼ੀ ਕਰਨਾ ਹੈਗਾ। ਜੇ ਤੁਹਾਡੇ ਕੋਲ ਫੂਡ ਪ੍ਰੋਸੈਸਰ ਹੈਗਾ ਤਾਂ ਤੁਸੀਂ ਉਹਦੇ ਨਾਲ ਗ੍ਰਾਈਂਡ ਕਰ ਸਕਦੇ ਆ। ਹਾਂਜੀ, ਆਪਣਾ ਜਿਹੜਾ ਅਦਰਕ ਹੈਗਾ ਜੀ, ਆਪਾਂ ਇਹਨੂੰ ਕੱਦੂਕਸ਼ ਕਰ ਲੈਣਾ ਹੈਗਾ ਆ। ਹਾਂਜੀ, ਆਪਾਂ ਜਿਹੜਾ ਅਦਰਕ ਹੈਗਾ ਇਹਨੂੰ ਆਪਾਂ ਕੱਦੂਕਸ ਕਰ ਲਿਆ, ਇਸ ਤਰ੍ਹਾਂ ਦਾ ਹੋਇਆ ਹੈਗਾ। ਜੇ ਹੋਰ ਵੀ ਤੁਸੀਂ ਬਰੀਕ ਕਰਨਾ ਉਹ ਵੀ ਕਰ ਸਕਦੇ ਹੈਗੇ ਆ। ਹੁਣ ਆਪਾਂ ਫਰਾਈ ਪੈਨ ਦੇ ਵਿੱਚ 1 ਚਮਚਾ ਦੇਸੀ ਘਿਓ ਦਾ ਪਾਇਆ ਆ, ਉਹਨੂੰ ਆਪਾਂ ਗਰਮ ਕਰ ਲੈਣਾ ਥੋੜ੍ਹਾ ਜਿਹਾ। ਹਾਂਜੀ, ਉਹਦੇ ਵਿੱਚ ਹੀ ਆਪਾਂ ਜਿਹੜਾ ਹੈਗਾ ਆਪਣਾ ਗੁੜ ਆ ਇਹ ਪਾ ਦੇਣਾ ਹੈਗਾ ਆ। ਨਾਲ ਹੀ ਜਿਹੜੀ ਆਪਣੇ ਕੋਲ ਸ਼ੂਗਰ ਹੈਗੀ ਉਹ ਵੀ ਵਿੱਚ ਪਾ ਦੇਣੀ ਹੈਗੀ ਆ। ਇਹਨੂੰ ਆਪਾਂ ਮੈਲਟ ਕਰਨਾ, ਜਿੱਦਾਂ ਆਪਾਂ ਗੁੜ ਦਾ ਸਿਰਪ ਬਣਾਉਣੇ ਹੈਗੇ ਆ। ਤੇ ਥੋੜ੍ਹਾ ਜਿਹਾ ਮੈਲਟ ਹੋ ਗਿਆ ਤੇ ਫਿਰ ਆਪਾਂ ਜਿਹੜਾ ਅਦਰਕ ਕੱਦੂਕਸ਼ ਕੀਤਾ ਉਹ ਇਹਦੇ ਵਿੱਚ ਪਾ ਦੇਣਾ ਹੈਗਾ ਆ। ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਪਾਣੀ ਵੀ ਪਾਵਾਂਗੇ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾਣੀ ਪਾਇਆ ਆ, 2 ਚਮਚੇ। ਹਾਂਜੀ, ਹੁਣ ਆਪਾਂ ਇਹਨੂੰ ਕੰਟੀਨਿਊ ਹਿਲਾਈ ਜਾਣਾ ਜੀ ਇਹਨੂੰ ਚੰਗੀ ਤਰ੍ਹਾਂ, ਕਿਉਂਕਿ ਇਹ ਫਿਰ ਥੱਲੇ ਨਾ ਲੱਗੇ, ਤਾਂ ਆਪਾਂ ਮੀਡੀਅਮ ਹੀਟ ਹੀ ਰੱਖਣੀ ਹੈਗੀ ਆ। ਚੰਗੀ ਤਰ੍ਹਾਂ ਇਹਨੂੰ ਆਪਾਂ ਜਦੋਂ ਉਬਾਲਾ ਜਿੰਨਾ ਚਿਰ ਨਹੀਂ ਆਉਂਦਾ ਹੈਗਾ, ਮਿਕਸ ਹੋ ਗਿਆ ਤਾਂ ਫਿਰ ਆਪਣਾ ਅਦਰਕ ਪਾ ਦੇਣਾ ਵਿੱਚ ਹੀ ਆਪਾਂ।
ਹਾਂਜੀ, ਇਹ ਜੀ ਬਹੁਤ ਹੀ ਵਧੀਆ, ਹਾਂਜੀ, ਘਰੇਲੂ ਨੁਸਖਾ ਇੱਕ ਦਵਾਈ ਦਾ ਕੰਮ ਕਰਦਾ ਹੈਗਾ। ਜਦੋਂ ਵੀ ਆਪਾਂ ਨੂੰ ਖੰਘ ਜ਼ੁਕਾਮ ਰੇਸ਼ਾ ਹੁੰਦਾ ਹੈਗਾ, ਆਪਣੇ ਪਾਣੀ ਬਹੁਤ ਕਈ ਵਾਰੀ ਵਗਦਾ ਹੈਗਾ ਆ, ਤੇ ਬਹੁਤ ਜ਼ਿਆਦਾ ਕਾਰਗਰ ਹੈਗਾ ਆ। ਤੁਸੀਂ ਇਹਨੂੰ ਬਣਾ ਕੇ ਰੱਖ ਲਓ, ਤੁਸੀਂ ਕੈਂਡੀ ਵਾਂਗੂ ਵੀ ਇਹਨੂੰ ਬਣਾ ਸਕਦੇ ਆ, ਬੱਚਿਆਂ ਨੂੰ ਵੀ ਦੇ ਸਕਦੇ ਆ। ਬਹੁਤ ਵਧੀਆ ਚੀਜ਼ ਹੈਗੀ ਆ ਜੀ ਖੰਘ ਜ਼ੁਕਾਮ ਤੋਂ। ਠੰਡ ਦੇ ਮੌਸਮ ਵਿੱਚ ਤਾਂ ਬਹੁਤ ਹੀ ਜ਼ਿਆਦਾ ਇਹ ਫਾਇਦਾ ਕਰਦਾ। ਤੁਸੀਂ ਬਣਾ ਕੇ ਇਹਨੂੰ ਰੱਖ ਲਓ, ਜਦੋਂ ਵੀ ਲੋੜ ਪੈਂਦੀ ਆ ਤੁਸੀਂ ਆਪ ਵੀ ਲੈ ਸਕਦੇ ਹੋ, ਤੁਸੀਂ ਬੱਚਿਆਂ ਨੂੰ ਵੀ ਦੇ ਸਕਦੇ ਹੈਗੇ ਆ। ਹਾਂਜੀ, ਹੁਣ ਵਿੱਚ ਹੀ ਆਪਣਾ ਜਿਹੜਾ ਅਦਰਕ ਹੈ ਆਪਾਂ ਵਿੱਚ ਹੀ ਪਾ ਦੇਣਾ, ਇਹਨੂੰ ਆਪਾਂ ਪਕਾਉਣਾ ਹੈਗਾ। ਹਾਂਜੀ, ਜੇ ਕੱਚੀ ਹਲਦੀ ਹੈਗੀ ਆ ਤਾਂ ਤੁਸੀਂ ਉਹ ਵੀ ਇੱਦਾਂ ਨਾਲ ਹੀ ਅਦਰਕ ਦੇ ਪਾ ਸਕਦੇ ਹੈਗੇ ਆ, ਜੇ ਨਹੀਂ ਵੀ ਹੈਗੀ ਤਾਂ ਆਪਾਂ ਪਾਊਡਰ ਵਾਲੀ ਜਿਹੜੀ ਪਾ ਸਕਦੇ ਆ। ਹਾਂਜੀ, ਇਹਨੂੰ ਟਾਈਮ ਲੱਗ ਜਾਂਦਾ ਥੋੜ੍ਹਾ ਜਿਹਾ, 15 ਤੋਂ 20 ਮਿੰਟ ਲੱਗ ਜਾਣੇ ਇਹਨੂੰ ਪੱਕਦੇ ਨੂੰ। ਹੌਲੀ ਹੌਲੀ ਆਪਾਂ ਇਹਨੂੰ ਹਿਲਾਈ ਜਾਣਾ ਹੈ ਕਿਉਂਕਿ ਜ਼ਿਆਦਾ ਹੀਟ ਤੇ ਨਹੀਂ ਬਣਾਉਣਾ ਹੈਗਾ। ਹੁਣ ਆਪਾਂ ਇਹਨੂੰ ਹਿਲਾਈ ਜਾਣਾ ਇਸ ਤਰ੍ਹਾਂ। ਹਾਂਜੀ, ਹਾਂਜੀ, ਆਪਣਾ ਜੀ ਅਦਰਕ ਤੇ ਗੁੜ ਜਿਹੜਾ ਹੈਗਾ ਇਹਨੂੰ ਉਬਾਲਾ ਆ ਗਿਆ ਆ। ਹੁਣ ਆਪਾਂ ਇਹਦੇ ਵਿੱਚ ਜਿਹੜੇ ਦੂਜੇ ਮਸਾਲੇ ਹੈਗੇ ਉਹ ਪਾ ਦੇਣੇ ਹੈਗੇ ਆ। ਇਹਨੂੰ ਹਜੇ ਆਪਾਂ ਜੀ ਪਕਾਉਣਾ ਹੈਗਾ ਆ, ਜਿੰਨਾ ਚਿਰ ਚੰਗੀ ਤਰ੍ਹਾਂ ਨਹੀਂ ਇਹਦੀ ਨਾਈਸ ਖੁਸ਼ਬੂ ਆਉਣ ਲੱਗ ਗਈ ਤੇ ਥੋੜ੍ਹਾ ਜਿਹਾ ਸੰਘਣਾ ਹੋ ਗਿਆ, ਫਿਰ ਆਪਾਂ ਇਹਨੂੰ ਥੋੜ੍ਹਾ ਜਿਹਾ ਇੱਦਾਂ ਲੈ ਕੇ ਪਾਣੀ ਦੇ ਵਿੱਚ ਪਾ ਕੇ ਦੇਖਣਾ ਆ। ਆਪਣਾ ਗੁੜ ਜਿਹੜਾ ਹੈਗਾ ਆ, ਜਿੱਦਾਂ ਅਦਰਕ ਦਾ ਗੁੜ ਜਿਹੜਾ ਪੱਕ ਗਿਆ ਤਾਂ ਫਿਰ ਸਟੋਵ ਆਪਾਂ ਹੌਲੀ ਕਰ ਦੇਣਾ। ਹਾਂਜੀ, ਹੁਣ ਇਹਦੇ ਵਿੱਚ ਜੀ ਇਹ ਵਾਲੀ ਕਾਲੀ ਮਿਰਚ ਹੈਗੀ, 1 ਚਮਚਾ ਹੈਗਾ ਆ, ਇਹ ਵੀ ਵਿੱਚ ਪਾ ਦੇਣੀ ਹੈਗੀ ਆ। ਇਹਨੂੰ ਮਿਲਾ ਦੇਣਾ ਹੈਗਾ ਵਿੱਚ। 1 ਚਮਚਾ ਹਲਦੀ ਪਾਊਡਰ ਹੈਗਾ ਇਹ ਜੀ, ਪਾਊਡਰ ਵਾਲੀ ਹਲਦੀ ਹੈਗੀ ਆ। ਚੰਗੀ ਤਰ੍ਹਾਂ ਵੀ ਮਿਲਾ ਦੇਣੀ ਵਿੱਚ। ਇਹ ਵਾਲਾ, ਹਾਂਜੀ, ਸੁੰਢ ਦਾ ਪਾਊਡਰ ਹੈਗਾ, ਜਿੰਜਰ ਪਾਊਡਰ ਜਿਹੜਾ ਹੈਗਾ ਆ, ਸੇਮ ਅਮਾਉਂਟ ਹੀ ਹੈਗਾ ਆ। ਹਾਂਜੀ, ਥੋੜ੍ਹਾ ਜਿਹਾ ਆਪਾਂ ਅੱਧਾ ਚਮਚਾ ਜਿਹੜਾ ਹੈਗਾ ਕਾਲਾ ਲੂਣ ਪਾਉਣਾ ਹੈਗਾ ਇਹਦੇ ਵਿੱਚ। ਹਾਂਜੀ, ਜਿੰਨਾ ਆਪਣਾ ਅਦਰਕ ਹੈ ਉਹਦੇ ਤੋਂ ਥੋੜ੍ਹਾ ਜਿਹਾ ਆਪਾਂ ਜ਼ਿਆਦਾ ਗੁੜ ਪਾਈਦਾ ਕਿਉਂਕਿ ਅਦਰਕ ਥੋੜ੍ਹਾ ਕੌੜਾ ਹੁੰਦਾ ਆ। 250 ਗ੍ਰਾਮ ਜੀ ਅਦਰਕ ਹੈ, ਆਪਾਂ 300 ਗ੍ਰਾਮ ਜਿਹੜਾ ਹੈਗਾ ਇਹਦੇ ਵਿੱਚ ਗੁੜ, ਸ਼ੂਗਰ ਜੋ ਵੀ ਪਾਉਣੀ ਹੈਗੀ ਆ, ਥੋੜ੍ਹਾ ਜ਼ਿਆਦਾ ਪਾਉਣੀ ਹੈਗੀ ਆ। ਹੁਣ ਆਪਾਂ ਇਹਨੂੰ ਕੰਟੀਨਿਊ ਹਜੇ ਪਕਾਵਾਂਗੇ, ਚੰਗੀ ਤਰ੍ਹਾਂ ਇਹਨੂੰ ਸੰਘਣਾ ਕਰਾਂਗੇ। ਹਾਂਜੀ, ਆਪਣਾ ਜੀ ਜਿਹੜਾ ਅਦਰਕ ਤੇ ਗੁੜ ਹੈਗਾ ਆ, ਚੰਗੀ ਤਰ੍ਹਾਂ ਇਹ ਹੁਣ ਮਿਕਸ ਹੋ ਗਿਆ ਆ। ਬਹੁਤ ਨਾਈਸ ਜਿਹੀ ਖੁਸ਼ਬੂ ਆਉਂਦੀ ਆ। ਮਸਾਲੇ ਆਪਾਂ ਸਾਰੇ ਇਹਦੇ ਵਿੱਚ ਪਾ ਦਿੱਤੇ ਹੈਗੇ ਆ। ਹਾਂਜੀ, ਇਹਨੂੰ ਆਪਾਂ ਪਾਣੀ 'ਚ ਪਾ ਕੇ ਦੇਖਿਆ ਸੀਗਾ, ਪਰ ਹਜੇ ਰੈਡੀ ਨਹੀਂ ਹੋਇਆ ਹੈਗਾ। ਇਸ ਤਰ੍ਹਾਂ ਠੰਡਾ ਪਾਣੀ ਲੈ ਲੈਣਾ ਆਪਾਂ, ਇਹਨੂੰ ਥੋੜ੍ਹਾ ਜਿਹਾ ਉਹਦੇ ਵਿੱਚ ਪਾ ਕੇ ਦੇਖ ਲੈਣਾ, ਜਿਸ ਤਰ੍ਹਾਂ ਆਪਾਂ ਗੱਚਕ ਬਣਾਉਂਦੇ ਚੈੱਕ ਕਰਦੇ ਹੁੰਦੇ ਹਾਂ। ਜਦੋਂ ਆਪਣਾ ਇਹ ਗੁੜ ਇਕੱਠਾ ਜਿਹਾ ਹੋ ਗਿਆ, ਜੰਮਣ ਦੀ ਹੋ ਗਿਆ ਸੀ, ਉਦੋਂ ਆਪਾਂ ਫਿਰ ਇਹਨੂੰ ਬੰਦ ਕਰ ਦੇਣਾ। ਪਰ ਹਜੇ ਆਪਾਂ ਨੂੰ ਥੋੜ੍ਹਾ ਜਿਹਾ ਹੋਰ ਪਕਾਉਣਾ ਪੈਣਾ ਇਹਨੂੰ, ਇੱਕ ਅੱਧਾ ਮਿੰਟ। ਦੁਬਾਰਾ ਆਪਾਂ ਇਹਨੂੰ ਫਿਰ ਚੈੱਕ ਕਰਨਾ ਹੈਗਾ ਆ। ਹਾਂਜੀ, ਤੁਸੀਂ ਕੋਈ ਵੀ ਟਰੇ ਗਰੀਸ ਕਰ ਲੈਣੀ ਜਾਂ ਕੋਈ ਥਾਲੀ ਲੈ ਲੈਣੀ ਜਿਹਦੇ ਵਿੱਚ ਇਹਨੂੰ ਪਾਉਣਾ ਹੈਗਾ, ਉਹਦੇ ਵਿੱਚ ਘਿਓ ਲਾ ਲੈਣਾ ਹੈਗਾ ਆ, ਜਾਂ ਤੁਸੀਂ ਕੋਈ ਪੇਪਰ ਵਗੈਰਾ ਘਿਓ ਲਾ ਕੇ ਵਿੱਚ ਰੱਖ ਲੈਣਾ, ਫਿਰ ਇਹ ਈਜ਼ੀ ਨਿਕਲ ਜਾਂਦਾ ਹੈਗਾ ਆ। ਹਾਂਜੀ, ਮੈਂ ਇੱਕ ਵਾਰੀ ਹੋਰ ਇਹਨੂੰ ਚੈੱਕ ਕਰੂੰਗੀ ਥੋੜ੍ਹਾ ਜਿਹਾ ਲਾ ਕੇ ਮਿਸ਼ਰਣ। ਥੋੜ੍ਹਾ ਠੰਡਾ ਹੋਇਆ ਜਦੋਂ ਫਿਰ ਆਪਾਂ ਇਹਨੂੰ ਦੇਖਣਾ ਹੈਗਾ। ਹਾਂਜੀ, ਹਜੇ ਆਪਾਂ ਇਹਨੂੰ ਥੋੜ੍ਹਾ ਜਿਹਾ ਹੋਰ ਪਕਾਵਾਂਗੇ, ਥੋੜ੍ਹਾ ਜਿਹਾ ਹਜੇ ਸੌਫਟ ਆ। ਜਦੋਂ ਇੱਦਾਂ ਇਹ ਬੋਲ ਜਿਹਾ ਬਣ ਜਾਂਦਾ ਹੈ, ਉਦੋਂ ਲੱਗਦਾ ਆਪਾਂ ਨੂੰ ਵੀ ਇਹ ਜੰਮਣ ਦੀ ਕੰਸਿਸਟੈਂਸੀ 'ਚ ਆ ਗਿਆ, ਫਿਰ ਥੋੜ੍ਹਾ ਜਿਹਾ ਹੋਰ ਪਕਾਵਾਂਗੇ ਹਜੇ। ਹਾਂਜੀ, ਆਪਣਾ ਜੀ ਅਦਰਕ ਦਾ ਗੁੜ ਦਾ ਜਿਹੜਾ ਮਿਸ਼ਰਣ ਹੈਗਾ ਆ, ਹੁਣ ਆਪਾਂ ਇਹਨੂੰ ਫਿਰ ਚੈੱਕ ਕਰਨਾ ਇੱਕ ਵਾਰੀ। ਆਲਮੋਸਟ ਹੁਣ ਲੱਗਦਾ ਹੈਗਾ ਵੀ ਆਪਣਾ ਰੈਡੀ ਹੈਗਾ, ਫਿਰ ਆਪਾਂ ਸਟੋਵ ਬੰਦ ਕਰ ਦੇਣਾ ਹੈਗਾ ਆ। ਥੋੜ੍ਹਾ ਜਿਹਾ ਇਹਨੂੰ ਆਪਾਂ ਠੰਡੇ ਪਾਣੀ ਦੇ ਵਿੱਚ ਪਾ ਕੇ ਦੇਖਣਾ ਆ। ਜੇ ਤੇ ਇਹ ਬੋਲ ਜਿਹਾ ਬਣਦਾ ਹੈ ਤੇ ਜੰਮਣ ਦੀ, ਮਤਲਬ ਆਪਣੀ ਮਠਿਆਈ ਜਾਂ ਕੈਂਡੀ ਜੋ ਵੀ ਛੇਤੀ ਜੰਮ ਜਾਊਗੀ। ਥੋੜ੍ਹਾ ਜਿਹਾ ਇਹਨੂੰ ਆਪਾਂ ਠੰਡਾ ਕਰਕੇ ਹੱਥ ਨਾਲ ਫਿਰ ਚੈੱਕ ਕਰਦੇ ਹੈਗੇ। ਹਾਂਜੀ, ਦੇਖੋ ਜੀ, ਹੁਣ ਇਹ ਬਹੁਤ ਵਧੀਆ ਰੈਡੀ ਹੋ ਗਿਆ ਆ। ਹੁਣ ਇਸ ਤਰ੍ਹਾਂ ਆਪਾਂ ਇਹਦਾ ਜੋ ਵੀ ਬਣਾਉਣਾ ਹੈਗਾ, ਇਹਨੂੰ ਮਠਿਆਈ ਬਣਾ ਸਕਦੇ ਆ ਜਾਂ ਕੈਂਡੀ ਬਣਾਉਣੀ, ਜਿਹੜੀ ਵੀ ਤੁਸੀਂ ਸ਼ੇਪ ਬਣਾਉਣੀ ਬਣਾ ਸਕਦੇ ਹੈਗੇ। ਆਪਣਾ ਮਿਸ਼ਰਣ ਰੈਡੀ ਹੈਗਾ। ਹੁਣ ਆਪਾਂ ਜੀ ਸਟੋਵ ਨੂੰ ਕਰ ਦੇਣਾ ਹੈਗਾ ਬੰਦ। ਇਹਨੂੰ ਆਪਾਂ ਟਰੇ ਦੇ ਵਿੱਚ ਪਾ ਦੇਣਾ। ਮੈਂ ਗਰੀਸ ਕਰਕੇ ਆਲਰੇਡੀ ਰੱਖੀ ਹੈ ਟਰੇ। ਆਪਣਾ ਜੀ ਮਿਸ਼ਰਣ ਰੈਡੀ ਹੋ ਗਿਆ ਆ ਹੁਣ। ਦੇਖੋ ਜੀ, ਬਹੁਤ ਵਧੀਆ ਆ। ਹੁਣ ਇਹ ਆਪਾਂ ਟਰੇ ਦੇ ਵਿੱਚ ਪਾ ਦੇਣਾ ਹੈਗਾ ਤੇ ਫਿਰ ਆਪਾਂ ਇਹਨੂੰ ਜਮਾ ਦੇਣਾ ਆ। ਜੇ ਆਪਾਂ ਕੈਂਡੀ ਦੀ ਸ਼ੇਪ ਦੇਣੀ ਆ ਜਾਂ ਮਠਿਆਈ ਦੀ, ਜਿੱਡੀ ਵੀ ਆਪਾਂ ਸਾਈਜ਼ ਰੱਖਣਾ ਹੈਗਾ ਆ। ਆਲਰੇਡੀ ਜੀ ਮੈਂ ਇਹ ਗਰੀਸ ਕੀਤੀ, ਇਹਦੇ ਵਿੱਚ ਘਿਓ ਲਗਾਇਆ ਹੈਗਾ, ਥੋੜ੍ਹਾ ਜਿਹਾ ਪੇਪਰ ਰੱਖਿਆ ਹੈ ਵਿੱਚ, ਜਿਸ ਤਰ੍ਹਾਂ ਮਰਜ਼ੀ ਤੁਸੀਂ ਇਹਨੂੰ ਕਰ ਸਕਦੇ। ਹੁਣ ਆਪਾਂ ਇਹਨੂੰ ਟਰੇ ਦੇ ਵਿੱਚ ਪਾ ਦੇਣਾ ਹੈਗਾ ਆ। ਹਾਂਜੀ, ਇਸ ਤਰ੍ਹਾਂ ਆਪਾਂ ਇਹਨੂੰ ਸੈੱਟ ਕਰ ਦੇਣਾ ਹੁਣ ਹੈਗਾ। ਇਹਨੂੰ ਆਪਾਂ ਘੰਟਾ ਕੁ ਅੱਧੇ ਰੂਮ ਟੈਂਪਰੇਚਰ ਤੇ ਰਹਿਣ ਦੇਣਾ ਹੈਗਾ ਪਿਆ। ਜਦੋਂ ਇਹ ਜੰਮ ਗਿਆ ਤੇ ਫਿਰ ਆਪਾਂ ਇਹਨੂੰ ਕੱਟ ਲਾ ਦੇਣੇ ਹੈਗੇ ਆ। ਹਾਂਜੀ, ਇਹ ਜੀ ਬਹੁਤ ਜ਼ਿਆਦਾ ਨਹੀਂ ਹੁੰਦੀ, ਇਹ ਸਿਰਫ ਕੈਂਡੀ ਵਾਂਗ ਹੀ ਹੁੰਦਾ ਹੈਗਾ। ਤੁਸੀਂ ਇੱਕ ਪੀਸ ਜਦੋਂ ਸੇਕਿਆ ਤੁਸੀਂ ਲੈ ਸਕਦੇ ਆ, ਬੱਚਿਆਂ ਨੂੰ ਦੇ ਸਕਦੇ ਹੈਗੇ ਆ। ਅਦਰਕ ਤਾਂ ਵੈਸੇ ਹੀ ਆਪਾਂ ਨੂੰ ਬਹੁਤ ਜ਼ਿਆਦਾ ਜਦੋਂ ਖੰਘ ਜ਼ੁਕਾਮ ਹੁੰਦੀ ਆ ਤਾਂ ਬਹੁਤ ਫਾਇਦਾ ਕਰਦਾ ਹੈਗਾ ਆ। ਇਸ ਤਰ੍ਹਾਂ ਆਪਾਂ ਹੁਣ ਇਹਨੂੰ ਸੈੱਟ ਕਰ ਦੇਣਾ ਹੈਗਾ ਆ ਤੇ ਥੋੜ੍ਹਾ ਟਾਈਮ ਪਿਆ ਰਹਿਣ ਦੇਣਾ ਹੈਗਾ।
ਹਾਂਜੀ, ਆਪਣਾ ਜਿਹੜਾ ਅਦਰਕ ਦਾ ਤੇ ਗੁੜ ਦਾ ਜਿਹੜਾ ਆਪਾਂ ਕੈਂਡੀ ਦਾ ਮਿਸ਼ਰਣ ਬਣਾਇਆ ਹੈਗਾ ਮਠਿਆਈ ਦਾ, ਹੁਣ ਇਹ ਇਸ ਤਰ੍ਹਾਂ ਹੈਗਾ ਜੰਮ ਗਿਆ ਹੈਗਾ ਆ। ਹੁਣ ਆਪਾਂ ਇਹਨੂੰ ਬਾਹਰ ਕੱਢ ਲੈਣਾ ਹੈਗਾ। ਜੇ ਪੇਪਰ ਰੱਖਿਆ ਤਾਂ ਫਿਰ ਬਹੁਤ ਈਜ਼ੀਲੀ ਨਿਕਲ ਜਾਂਦਾ ਆ। ਹਾਂਜੀ, ਇਸ ਤਰ੍ਹਾਂ ਹੀ ਆਪਾਂ ਇਹਨੂੰ ਚੱਕ ਲੈਣਾ ਹੈ ਥੱਲਿਓਂ। ਹੁਣ ਆਪਾਂ ਇਹਦੇ ਨਾਲੋਂ ਪੇਪਰ ਜਿਹੜਾ ਲਾਹ ਦੇਣਾ ਹੈਗਾ ਤੇ ਇਹਨੂੰ ਆਪਾਂ ਕੱਟ ਲੈਣਾ ਹੈਗਾ ਆ। ਹਾਂਜੀ, ਹੁਣ ਆਪਾਂ ਇਹਨੂੰ ਜਿਹੜੇ ਹੈਗੇ ਆ ਥੋੜ੍ਹੇ ਜਿਹੇ ਕੱਟ ਲਾ ਲੈਣੇ ਹੈਗੇ ਆ, ਕਿਉਂਕਿ ਇਹ ਜਿੱਦਾਂ ਜਿੱਦਾਂ ਹਾਰਡ ਹੋ ਜਾਂਦਾ ਆ ਤੇ ਫਿਰ ਕੱਟਣਾ ਬਹੁਤ ਔਖਾ ਹੋ ਜਾਂਦਾ ਆ। ਹਾਂਜੀ, ਇਸ ਤਰ੍ਹਾਂ ਆਪਾਂ ਸਾਰੇ ਪੀਸ ਇਹਦੇ ਕੱਟ ਲੈਣੇ ਹੈਗੇ ਆ। ਹਾਂਜੀ, ਆਪਣੀ ਜਿਹੜੀ ਅਦਰਕ ਤੇ ਗੁੜ ਦੀ ਆਪਾਂ ਕੈਂਡੀ ਬਣਾਈ ਆ ਜੀ, ਇਹਨੂੰ ਹੁਣ ਆਪਾਂ ਕੱਟ ਲੈਣਾ ਹੈਗਾ। ਇਹ ਜੰਮ ਗਈ ਹੈ। ਇਸ ਤਰ੍ਹਾਂ ਆਪਾਂ ਇਹਨਾਂ ਦੇ ਪੀਸਸ ਕੱਟ ਲੈਣੇ ਹੈਗੇ ਆ। ਜਿੱਡੇ ਕੁ ਵੀ ਤੁਸੀਂ ਪੀਸਸ ਰੱਖਣੇ ਹੈਗੇ, ਤੁਸੀਂ ਓਡੇ ਕੁ ਪੀਸਸ ਆਪਾਂ ਬਣਾ ਸਕਦੇ ਹੈਗੇ ਆ। ਹਾਂਜੀ, ਇਹਨੂੰ ਬਹੁਤ ਛੇਤੀ ਜਦੋਂ ਆਪਾਂ ਇਹਨੂੰ ਟਰੇ 'ਚ ਪਾਉਣਾ, ਆਪਾਂ ਨੂੰ ਉਦੋਂ ਹੀ ਇਹਨੂੰ ਨਾਈਫ ਦੇ ਨਾਲ ਥੋੜ੍ਹੇ ਜਿਹੇ ਕੱਟ ਲਾਉਣੇ ਪੈਂਦੇ ਆ, ਨਹੀਂ ਤਾਂ ਫਿਰ ਇਹ ਹਾਰਡ ਹੋ ਜਾਂਦੀ ਹੈ, ਫਿਰ ਕੱਟਣੀ ਮੁਸ਼ਕਲ ਹੋ ਜਾਂਦੀ ਬਾਅਦ ਦੇ ਵਿੱਚ। ਜੇ ਤੁਸੀਂ ਛੋਟੇ ਪੀਸ ਬਣਾਉਣੇ ਆ ਤਾਂ ਤੁਸੀਂ ਛੋਟੇ ਵੀ ਬਣਾ ਸਕਦੇ ਹੈਗੇ ਆ ਜੀ। ਹਾਂਜੀ, ਬਾਅਦ ਦੇ ਵਿੱਚ ਆਪਾਂ ਇਹਨੂੰ ਸ਼ੂਗਰ ਦੇ ਨਾਲ ਜਿੱਦਾਂ ਕੋਟ ਕਰਨਾ ਹੈਗਾ ਆ। ਤੁਸੀਂ ਕੋਈ ਵੀ ਚੀਜ਼ ਉੱਪਰ ਲਾ ਸਕਦੇ ਜੋ ਵੀ ਤੁਸੀਂ ਲਾਈਕ ਕਰਦੇ ਆ। ਜਿੱਦਾਂ ਗਾਰਨਿਸ਼ ਆਪਾਂ ਮਠਿਆਈ ਨੂੰ ਕਰਦੇ ਹੈਗੇ, ਇਸ ਤਰ੍ਹਾਂ ਹੀ ਆਪਾਂ ਕੈਂਡੀ ਨੂੰ ਕਰ ਸਕਦੇ ਹੈਗੇ ਆ। ਹਾਂਜੀ ਜੀ, ਆਪਣੇ ਹੁਣ ਸਾਰੇ ਪੀਸਸ ਬਣ ਗਏ ਹੈਗੇ ਆ। ਹੁਣ ਆਪਾਂ ਇਦਾਂ, ਇਹ ਮੇਰੇ ਕੋਲ ਪਾਊਡਰ ਸ਼ੂਗਰ ਹੈਗੀ ਆ ਜਿਹੜੀ, ਇਹਦੇ ਨਾਲ ਆਪਾਂ ਇਦਾਂ ਇਹਨੂੰ ਕੋਟਿੰਗ ਕਰਕੇ ਤੇ ਇਦਾਂ ਇਹਨੂੰ ਰੱਖ ਸਕਦੇ ਹੈਗੇ ਆ। ਇਹਦੇ ਨਾਲ ਇਹਦੀ ਲੁੱਕ ਵੀ ਨਾਈਸ ਲੱਗਦੀ ਆ, ਥੋੜ੍ਹੀ ਜਿਹੀ ਫਿਰ ਸਵੀਟ ਵੀ ਹੋ ਜਾਂਦੀ ਜਦੋਂ ਆਪਾਂ ਯੂਜ਼ ਕਰਦੇ ਹੈਗੇ ਆ। ਇਹ ਜੀ ਬਹੁਤ ਵਧੀਆ, ਹਾਂਜੀ, ਕੈਂਡੀ ਟਾਈਪ ਮਠਿਆਈ ਆਪਣੀ ਬਣ ਜਾਂਦੀ ਹੈਗੀ ਆ। ਜਦੋਂ ਵੀ ਆਪਾਂ ਸਿੱਕ ਹੁੰਨੇ ਆ, ਆਪਾਂ ਇੱਕ ਪੀਸ ਲੈ ਸਕਦੇ ਹੈਗੇ ਆ, ਤਾਂ ਬਹੁਤ ਵਧੀਆ ਜੀ, ਆਪਾਂ ਨੂੰ ਬਹੁਤ ਜ਼ਿਆਦਾ ਇਹਦਾ ਫਾਇਦਾ ਹੁੰਦਾ। ਅਦਰਕ ਤਾਂ ਆਪਣੀ ਸਿਹਤ ਦੇ ਵਾਸਤੇ ਵੈਸੇ ਵੀ ਬਹੁਤ ਜ਼ਿਆਦਾ ਗੁੱਡ ਹੈਗਾ, ਕੋਲੈਸਟਰੋਲ ਵਾਸਤੇ, ਬਲੱਡ ਪ੍ਰੈਸ਼ਰ ਵਾਸਤੇ, ਕਈ ਚੀਜ਼ਾਂ ਨੂੰ ਹੋਰ ਵੀ ਬਹੁਤ ਜ਼ਿਆਦਾ ਫਾਇਦਾ ਹੁੰਦਾ ਆ। ਤੇ ਜਦੋਂ ਆਪਾਂ ਨੂੰ ਖੰਘ ਜ਼ੁਕਾਮ ਰੇਸ਼ਾ ਹੁੰਦਾ, ਬਹੁਤ ਜ਼ਿਆਦਾ ਇਹਦੇ ਨਾਲ ਫਾਇਦਾ ਹੁੰਦਾ। ਤੁਸੀਂ ਬੱਚਿਆਂ ਨੂੰ ਇੱਕ ਕੈਂਡੀ ਦੇ ਸਕਦੇ, ਕਿਉਂਕਿ ਅਦਰਕ ਤਾਂ ਉਹ ਲੈਂਦੇ ਨਹੀਂ ਜੀ, ਖਾਣ ਨੂੰ ਦੇਈਏ ਤਾਂ ਕੌੜਾ ਹੁੰਦਾ, ਕਹਿੰਦੇ ਨਹੀਂ ਖਾਣਾ। ਇਸ ਤਰ੍ਹਾਂ ਇਹ ਥੋੜ੍ਹੀ ਜਿਹੀ ਮਿੱਠੀ ਵੀ ਹੋ ਜਾਂਦੀ ਆ ਤੇ ਬਹੁਤ ਟੇਸਟੀ ਵੀ ਲੱਗਦੀ ਹੈਗੀ ਆ। ਆਪਾਂ ਜੀ ਸਾਰੀਆਂ ਇਹ ਜਿਹੜੀਆਂ ਕੈਂਡੀਆਂ ਹੈਗੀਆਂ ਤਾਂ ਆਪਾਂ ਇਹਨੂੰ ਸ਼ੂਗਰ ਲਾ ਕੇ ਰੱਖ ਲੈਣੀਆਂ ਹੈਗੀਆਂ। ਤਾਂ ਬਾਅਦ ਦੇ ਵਿੱਚ ਆਪਾਂ ਕਿਸੇ ਵੀ ਏਅਰ ਟਾਈਟ ਕੰਟੇਨਰ 'ਚ ਪਾ ਕੇ ਰੱਖ ਸਕਦੇ ਹੈਗੇ ਆ। ਹਾਂਜੀ, ਇਹ ਖਰਾਬ ਨਹੀਂ ਛੇਤੀ ਹੁੰਦੀਆਂ ਹੈਗੀਆਂ।
ਹਾਂਜੀ, ਆਪਾਂ ਜੀ ਇਹ ਜਿਹੜੀ ਅਦਰਕ ਤੇ ਗੁੜ ਦੀ ਕੈਂਡੀ ਬਣਾਈ ਹੈਗੀ ਆ, ਇਹਨੂੰ ਕੈਂਡੀ ਵੀ ਕਹਿ ਸਕਦੇ, ਮਠਿਆਈ ਵੀ ਕਹਿ ਸਕਦੇ ਆ। ਇਸ ਤਰ੍ਹਾਂ ਆਪਾਂ ਇਹਦੇ ਪੀਸਸ ਕੱਟ ਲਏ ਹੈਗੇ ਆ ਤੇ ਇਹਦੇ ਉੱਪਰ ਥੋੜੀ ਜਿਹੀ ਜਿਹੜੀ ਪਾਊਡਰ ਸ਼ੂਗਰ ਹੈਗੀ, ਉਹ ਆਪਾਂ ਸਪ੍ਰਿੰਕਲ ਕੀਤੀ ਹੈਗੀ ਆ। ਵਾਈਟ ਵਾਈਟ ਇਦਾਂ ਦੇਖਣ ਨੂੰ ਲੁੱਕ ਨਾਈਸ ਲੱਗਦੀ ਆ। ਹਾਂਜੀ, ਇਹ ਬਹੁਤ ਹੀ ਵਧੀਆ ਘਰੇਲੂ ਨੁਸਖਾ ਹੈਗਾ। ਤੁਸੀਂ ਵੀ ਅਦਰਕ ਦੀ ਇਸ ਤਰ੍ਹਾਂ ਕੈਂਡੀ ਬਣਾ ਕੇ ਜ਼ਰੂਰ ਰੱਖ ਲੈਣੀ ਘਰ ਦੇ ਵਿੱਚ। ਜਦੋਂ ਵੀ ਆਪਾਂ ਸਿੱਕ ਹੁੰਦੇ ਜਾਂ ਬੱਚੇ ਸਿੱਕ ਹੁੰਦੇ ਤੇ ਆਪਾਂ ਇੱਕ ਪੀਸ ਦੇ ਸਕਦੇ ਆ। ਇਹ ਦਵਾਈ ਦੇ ਤੌਰ ਤੇ ਆਪਾਂ ਇਹਨੂੰ ਯੂਜ਼ ਕਰਨਾ ਹੈਗਾ, ਬਹੁਤ ਜ਼ਿਆਦਾ ਨਹੀਂ। ਤੁਸੀਂ ਇਸ ਤੋਂ ਛੋਟੇ ਪੀਸ ਵੀ ਬਣਾ ਸਕਦੇ ਆ, ਜੇ ਬੱਚਿਆਂ ਨੂੰ ਦੇਣੇ ਆ ਤੁਸੀਂ ਆਪ ਦੇ ਸਕਦੇ ਹੈਗੇ ਆ। ਤਾਂ ਬਹੁਤ ਵਧੀਆ ਚੀਜ਼ ਹੈਗੀ ਆ ਜੀ। ਇਹਨੂੰ ਤੁਸੀਂ ਬਣਾ ਕੇ ਇਸ ਤਰ੍ਹਾਂ ਆਪਾਂ ਕੰਟੇਨਰ 'ਚ ਪਾ ਕੇ ਰੱਖ ਸਕਦੇ ਆ, ਕਿਉਂਕਿ ਇਹ 2-3 ਮਹੀਨੇ ਖਰਾਬ ਨਹੀਂ ਹੁੰਦੀ, ਜ਼ਿਆਦਾ ਵੀ ਲੌਂਗ ਟਾਈਮ ਰਹਿ ਜਾਂਦੀ ਆ। ਤਾਂ ਬਹੁਤ ਵਧੀਆ ਚੀਜ਼ ਹੈਗੀ ਆ ਜੀ। ਜਿਹੜੀ ਬਾਹਰ ਤੋਂ ਲੈ ਕੇ ਆਉਂਦੇ ਹੋ, ਪਤਾ ਨਹੀਂ ਉਹਦੇ ਵਿੱਚ ਕੀ ਮਿਕਸ ਹੁੰਦਾ। ਇਹਨੂੰ ਆਪਾਂ ਸ਼ੋਰ ਆ ਕਿ ਆਪਾਂ ਜਿਹੜੇ ਵੀ ਮਸਾਲੇ ਤਾਂ ਜਿਹੜੀਆਂ ਵੀ ਚੀਜ਼ਾਂ ਆਪਾਂ ਆਰਗੈਨਿਕ ਸਾਰਾ ਕੁਝ ਪਾਇਆ ਹੈਗਾ, ਤਾਂ ਬਹੁਤ ਵਧੀਆ ਬਣਾਈਆਂ। ਜੇ ਜੀ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।